ਬਾਈ ਰੋਕੀ, ਬੱਸ ਸਟੈਂਡ ਜਾਣਾ, ਕਿੰਨੇ ਰੁਪਏ ਲਏਗਾ?
50 ਰੁਪਏ ਲੱਗਣਗੇ ਬਾਈ।
ਨਾ ਬਾਈ, 20 ਰੁਪਏ ਲੈ ਲਈ।
ਓ ਯਾਰ, ਮੀਂਹ ਦੇਖ ਕਿੰਨਾ ਪਈ ਜਾਂਦਾ, 20 ਵਾਲਾ ਮੌਸਮ ਆ ਯਾਰ, 50 ਰੁਪਏ ਦੇਣੇ ਆ, ਦੇ ਦੇ, ਨਹੀਂ ਜਾ ਵਗ ਜਾ।
20 ਰੁਪਏ ਲੈਣੇ, ਗੱਲ ਕਰ, ਨਹੀਂ ਤੁਰਦਾ ਲੱਗ।
ਬਸ ਬਸ ਬਾਈ।
ਚੱਲ ਹੋਰ ਬਥੇਰੇ ਆ ਜਾਣਗੇ ਯਾਰ, ਟੈਨਸ਼ਨ ਨਾ ਮੰਨ।
ਛੱਡੋ ਯਾਰ। ਨੀ ਭੈਣੇ, ਹੁਣ ਕਿਹੜਾ ਰਿਕਸ਼ੇ ਵਾਲਾ ਆਊ? ਤੁਰ ਕੀ ਵਗ ਚੱਲਦੇ ਆ।
ਨਾ ਨਹੀਂ ਭੈਣੇ, ਮੈਂ ਤਾਂ ਤੁਰਿਆ ਨਹੀਂ ਜਾਂਦਾ, ਜ਼ਮੀਨ ਤੁਰਿਆ ਜਾਂਦਾ।
ਭੈਣ ਨਾਲ ਲੱਪੀ ਬੜੇ ਘੈਂਟ ਨੇ। ਇੱਕ ਤਾਂ ਦੇਖ ਲੈ, ਤੂੜੀ ਵਾਲੇ ਕੁੱਪ ਜਿੱਡੀ ਐ।
ਕਰਦਾ ਦੇਖਿਆ ਬਦਤਮੀਜ਼ ਆ।
ਹਾਏ,
ਨੀ ਭੈਣੇ, ਐ ਨਹੀਂ ਕਹੀਦਾ ਹੁੰਦਾ, ਰੱਬ ਦਾ ਜੀ ਆ, ਗੁੱਸਾ ਕਰ ਜੂਗਾ ਐਵੇਂ।
ਨੰਬਰ ਤਾਂ ਦੇ ਦੇ।
ਆ ਦੇ ਦੇ ਨੰਬਰ, ਦੇ ਦੇ ਖਸਮ ਨੂੰ।
ਭੈਣ ਬਣੇ, ਤੂੰ ਦੇ ਦੇ।
ਨਾ ਨਾ ਵੇ ਭੈਣੀ, ਹਾਏ ਹਾਏ, ਰੁੜ ਜਾਣਾ।
ਲੈ ਚਲ ਉਹ ਆ ਗਿਆ ਰਿਕਸ਼ੇ ਵਾਲਾ, ਰਿਕਸ਼ੇ ਵਾਲਾ।
ਉਹ ਆ ਗਿਆ ਨੀ ਰਿਕਸ਼ੇ ਵਾਲਾ, ਉਹ ਆ ਗਿਆ।
ਉਹ ਬੱਸ ਸਟੈਂਡ ਵਾਲੇ, ਬੱਸ ਸਟੈਂਡ ਵਾਲੇ, ਬੱਸ ਸਟੈਂਡ ਵਾਲੇ ਭਾਈ, ਬੱਸ ਸਟੈਂਡ ਵਾਲੇ।
ਵੇ ਖੜੀ, ਵੇ ਖੜੀ, ਰੁਕ ਜਾ।
ਵੀਰਾ, ਬੱਸ ਸਟੈਂਡ ਹੀ ਆਣਾ, ਕਿੰਨੇ ਪੈਸੇ ਲਵੇਂਗਾ?
ਭਾਈ, 100 ਰੁਪਇਆ ਲੱਗੂਗਾ।
100 ਰੁਪਏ ਦਾ ਭਾਈ ਬਠਿੰਡੇ ਬਾਗੇ ਦਾ ਬੰਦਾ।
ਬਾਦਰ ਵੀ ਦੇਖੋ ਭਾਈ, ਤੁਹਾਡੇ ਤੇ ਕਿੰਨਾ।
ਨੀ ਭੈਣੇ, ਦੀਆਂ ਬੀੜੀ ਵਰਗੀਆਂ ਲੱਤਾਂ ਨੇ, ਇਹ ਆਪਾਂ ਨੂੰ ਕਿੱਥੇ ਲੈ ਜੂ ਬੱਸ ਸਟੈਂਡ?
ਨਾਲੇ ਇਹਦਾ ਮੂਹਰੋਂ ਨਹੀਂ ਪਤਾ ਰਿਕਸ਼ਾ ਖੜਾ ਹੋ ਜਿਹਦਾ, ਜੇ ਮੈਂ ਮਾਂਗਰ ਬਹਿ ਗਈ।
ਹੋਰ ਨੀ ਭੈਣੇ, ਬਾਜਣੇ ਚ ਕਿੰਨਾ।
ਅਸੀਂ ਨਹੀਂ ਭਾਈ ਜਾਣਾ, ਹੋਰ ਪਤਾ ਕਰਦੇ ਆ।
ਹਾਂ, ਓਏ ਤੇਰੇ ਵਰਗਿਆਂ ਨੂੰ ਤਾਂ ਹਨਾ ਮੈਂ ਸਾਰਾ ਦਿਨ ਗਾਸੀ ਫਿਰਦਾ ਰਹਿਣਾ, ਗੱਲਾਂ ਕਿਹੜੇ ਕਰਦੇ, ਰੋਜ਼ ਦਾ ਕੰਮ ਆ ਮੇਰਾ।
ਤੈਨੂੰ ਬੋਲਦਾ ਕਿਵੇਂ?
ਬੇ ਭੱਗ ਜਾ, ਵੇ ਭੱਗ ਜਾ।
ਬਾਗ ਜਾ ਵੇ, ਬਾਗ ਜਾ, ਬਾਗ ਜਾ।
ਹਾਂ ਵੇ ਭੱਗ ਜਾ, ਭੈਣ ਦਾ ਖਸਮਾ ਉਹੀ।
ਕੈਂਪ ਲਵਾ ਕੇ ਦੇਖ, ਉਹਦਾ ਲੱਗ ਜੂ ਪਤਾ ਬੀੜੀ ਵਰਗੀਆਂ ਲੱਤਾਂ ਨੇ ਕਿ ਕਿਹੜੀਆਂ ਨੇ।
ਓ ਬੇ ਭੱਗ ਜਾ, ਵੇ ਭੱਗ ਜਾ, ਤੇਰੇ ਵਰਗੇ ਮੈਂ 20 ਦਿਖਾਉਣੀ ਆ ਤੜਕੇ।
ਬਾੜਾ ਲੁੱਚਾ ਜਾ, ਕੀ ਕਰਦਾ ਰੁੱਝਾ ਨਾ।
ਆਹੋ, ਭੱਗ ਜਾ ਵੇ ਭੱਗ ਜਾ, ਜਾ ਭੱਗ ਜਾ।
ਆਓ ਦੇਖਣਾ ਭੈਣੇ, ਆਓ ਦੇਖ, ਆਓ ਦੇਖਣਾ ਭੈਣੇ, ਕਿੱਥੇ ਹੱਥ ਲਾਈ ਜਾਂਦਾ ਗੰਦਾ।
ਨਹੀਂ ਰੋੜ ਨਹੀਂ ਚੌਕਰਾ। ਹਾਂ।
ਆ ਕੀ ਹਾਲ ਨੇ?
ਉਹ ਵਧੀਆ ਵਧੀਆ ਵਧੀਆ, ਤੂੰ ਸੁਣਾ।
ਕਿਵੇਂ ਚੱਲਦਾ ਕੰਮ ਕਰ?
ਯਾਰ ਕੰਮ ਤਾਂ ਯਾਰ ਜਮਾ ਮੰਦਾ ਚੱਲੀ ਜਾਂਦਾ, ਕੋਈ ਪੈਸੇ ਪੂਸੇ ਨਹੀਂ ਦਿੰਦਾ ਯਾਰ, ਉੱਤੋਂ ਮੀਂਹ ਬਾਹਲਾ ਪਈ ਜਾਂਦਾ ਯਾਰ।
ਉਹ ਅੱਜ ਸਵਾਰੀਆਂ ਘੱਟ ਨੇ, ਰੁਪਈਏ ਘੱਟ ਲੈ ਲਿਆ ਕਰ। ਤੈਨੂੰ ਤਾਂ ਯਾਰ ਉਹੀ ਗੱਲ ਯਾਰ, ਬਸ ਤੂੰ ਤਾਂ ਉਹ ਇਹਨੂੰ ਪਤਾ ਹੀ ਨਹੀਂ ਹੈਗਾ।
ਉਹ ਯਾਰ ਕਿੱਥੇ ਯਾਰ।
ਅੱਜ ਆਇਲਟ ਸਾਲੇ ਪੁਰਜੇ ਚੱਕਦੇ ਇੱਥੋਂ, ਬ੍ਰਾਈਟ ਵਧੀਆ ਆ ਜੇ। Bus stand, bus stand, bus stand, bus stand, ਕਚਹਿਰੀ ਚੌਕ, ਕਚਹਿਰੀ ਚੌਕ, ਕਚਹਿਰੀ ਚੌਕ।
ਨੀ ਭੈਣੇ, ਹੋ ਆ ਗਿਆ ਨੀ, ਮੈਨੂੰ ਲੱਗਦਾ ਰਿਕਸ਼ੇ ਵਾਲਾ ਹੋ ਆ ਗਿਆ ਨੀ ਭੈਣੇ।
Bus stand, bus stand, bus stand, bus stand,
ਹੋ ਆ ਗਿਆ ਭੈਣੇ।
ਆ ਗਿਆ ਨੀ ਭੈਣੇ, ਖੜੀ ਵੇ ਖੜੀ।
ਕਚਹਿਰੀ ਚੌਕ, ਕਚਹਿਰੀ ਚੌਕ, ਬੱਸ ਸਟੈਂਡ, ਬੱਸ ਸਟੈਂਡ।
ਬੱਸ ਸਟੈਂਡ ਜਾਣਾ, ਕਿੰਨੇ ਪੈਸੇ ਲਵੇਂਗਾ?
100 ਰੁਪਿਆ ਲੱਗੂ ਬੀਬਾ, 100।
ਨੀ
100 ਰੁਪਿਆ?
ਹਾਂ ਹਾਂ
ਨੀ ਭੈਣੇ, ਇਹ ਤਾਂ ਉਹਦੇ ਜਿੰਨਾ ਮੂੰਹ ਟੱਟ ਕੇ ਖੜ ਗਿਆ।
ਬੀਬਾ, ਮੀਂਹ ਦਾ ਦੇਖ ਲੈ ਕਿੰਨਾ ਪਈ ਜਾਂਦਾ, ਕਿਹੜਾ ਚੱਕਦਾ ਸਵਾਰੀ?
ਕਿੰਨਾ ਕਾ, ਹਾਏ ਹਾਏ।
ਉਹ ਫਿਰ 50 ਲੈ ਲਈ, ਉਰੇ ਬੇਲਾ ਵੀ ਖੜੇਗੀ।
ਹਾਂ
ਉਹ ਬੀਬਾ, 50 ਨੂੰ ਟਿਕਾਣਾ ਹੈ।
ਬੇ
ਪਸੇਰੀ ਪਸੇਰੀ ਦਾ ਤੇਰੇ ਬਾਪੂ ਨੇ 10 ਕਿਲੋ ਤੇਰਾ ਪਿੱਠਾ ਹੈ, ਇੰਨਾ ਕੁ ਭਾਰ ਖਿੱਚੂ ਕੌਣ?
ਚੱਲ 60 ਲੈ ਲਈ ਫਿਰ।
ਨਾ ਨਾ ਨਾ,
ਲੈ ਲਈ, ਆਏ ਕਾਹਨੂੰ
ਬੇ ਐ ਨਾ ਕਰ ਬੇ।
ਚੱਲ
ਹਾਂ,
ਕਰਦਾ ਏ?
70 ਦੇ ਦੇ।
ਐ ਜੇ ਕਾਹਨੂੰ ਕਰਦਾ।
ਚੱਲ 70 70 ਲੈ।
ਬਜਾ ਚੱਲ।
ਬਾਏ ਬਾਏ।
ਲੈ ਡੇਗ ਨਾ ਨਹੀਂ ਕਿਤੇ ਮੈਨੂੰ।
ਉਹ ਡੇਗਦਾ ਨਹੀਂ, ਹੱਥ ਪਾਲਾ ਕੁੱਟ ਕੇ, ਕੁੱਟ ਕੇ ਫੜ ਲੈ, ਕੁੱਟ ਕੇ ਫੜ ਲਈ।
ਹੱਥ ਪਾ ਲੈ। ਚੱਲ ਵੇ ਚੱਲ ਚੱਲ
ਵੇ ਹੌਲੀ ਚਲਾਈ, ਹੌਲੀ।
ਵੇ, ਹੌਲੀ, ਡੇਗਣਾ ਨਹੀਂ ਕਿਤੇ,
ਆ ਨਹੀਂ ਡੇਗਦਾ ਹੱਥ ਪਾ।
ਉਖਲ ਗਿਆ ਵਾਲੀਆ, ਉਖਲ ਗਿਆ।
ਡੇਗਣਾ ਨਹੀਂ।
ਆਏ ਓਏ ਮੇਰਾ ਸਾਲਾ ਖੜੇ ਖੜਾਏ ਤੇ ਡਾਂਗ ਮਾਰ ਗਿਆ ਓਏ ਮੇਰਾ ਸਾਲਿਆ 20 ਮਿੰਟ ਲੇਟ ਆ ਜਾਂਦਾ ਭੈਣ ਚੋਦ ਕੁੱਤਾ ਸਾਲਾ। ਇਹ ਭੈਣ ਦੇ ਡਾਂਗ ਕੁੱਤੇ ਦੇ ਓਏ। ਚਲ ਕੋਈ ਹੋਰ ਦੇਖਾਂਗੇ। ਭੈਣ।
ਨੀ ਭੈਣੇ ਖੜ ਜਾ, ਨੀ ਭੈਣੇ ਖੜ ਜਾ। ਵੀ ਗੱਲ ਸੁਣ ਦੇ, ਐ ਤਾਂ ਨਾ ਜਿਹੜੀ ਸਾਰਾ ਕੇਸੀ ਰੋਡ ਪੱਕਾ ਕਾਲਜੀ ਰੋਡ ਸਾਰਾ ਘੁਮਾ ਦੇ, ਕੋਈ ਚੱਕਰ ਨਹੀਂ। ਉਹ ਨਾ ਕਿਤੇ ਸਾਡੇ ਸੱਟ ਸੁੱਟ ਮਰਾ ਦੀ। ਆਹੋ, ਪਤਾ ਨਹੀਂ ਕਿਵੇਂ ਰਿਕਸ਼ਾ ਦੇ ਚਲਾਉਣ ਲੱਗ ਗਏ।
ਕੁਲਵੀਰ ਕਰ ਯਾਰ ਫੋਨ, ਮੀਂਹ ਤਾਂ ਪਈ ਜਾਂਦਾ, ਲੇਟ ਹੋਈ ਜਾਂਦੇ ਯਾਰ।
ਮੈਂ ਕਰੀ ਜਾਂਦਾ ਫੋਨ ਤਾਂ ਫੋਨ ਲੱਗ ਹੀ ਨਹੀਂ ਰਿਹਾ, ਨਾਟ ਰੀਚੇਬਲ ਆਈ ਜਾਂਦਾ।
ਮੈਸੇਜ ਮੂਸੇਜ ਕਰਕੇ ਦੇਖ ਲਾ।
ਕਰਦੇ ਕਰਦੇ ਆ ਮੈਨੂੰ ਲੱਗਦਾ ਉਹਦਾ ਹੀ ਆ ਗਿਆ ਮੈਸੇਜ।
ਕੀ ਕਹਿੰਦੀ ਆ ਓਏ?
ਕਹਿੰਦੀ ਅੱਜ ਨਹੀਂ, ਕਹਿੰਦੀ ਮਿਲ ਸਕਦੇ, ਅੱਜ ਤਾਂ ਲੇਟ ਹੋ ਗਏ, ਕਹਿੰਦੀ ਤੁਸੀਂ ਅੱਜ ਤਾਂ ਮੈਂ ਬਾਗੀ ਘਰ ਨੂੰ, ਮੈਂ ਬਾਗੀ ਅੱਜ ਤਾਂ ਖੜੇ।
ਜਾ ਓਏ ਤੇਰੀ ਬਸ ਤੇਰਾ ਹੈ ਹੀ ਨਹੀਂ ਤੇਰੀ ਕਿਸਮਤ।
ਵੇ ਰੋਕ ਲੈ, ਵੇ ਰੋਕ ਲੈ,
ਫੇਰ ਰੋਕ ਲੈ, ਫੇਰ ਰੋਕ।
ਕੀ ਹੋ ਗਿਆ ਬੀਬਾ?
ਆ ਮੀਂਹ ਪਈ ਜਾਂਦਾ, ਦੇ ਦੇ ਸਾਡੇ ਉੱਤੇ ਸਾਤਰੀ ਜੀ, ਪਾਲਾ ਲੱਗੀ ਜਾਂਦਾ।
ਆ ਬੀਬਾ ਸਾਡੇ ਕੋਲੇ ਸਾਰਾ ਬੰਦੋਬਸਤ ਆ, ਫਿਕਰ ਕਿਉਂ ਕਰਦੀ ਐ? ਆ ਲੈ,
ਹਾਏ ਵੇ ਆ ਤਾਂ, ਹਾਏ ਵੇ ਸੌਂ ਲੱਗੇ, ਤੂੰ ਤਾਂ ਨਜ਼ਾਰਾ ਹੀ
ਲੈ ਵੇ, ਸਵਾਦ ਹੀ ਲਿਆਦਾ ਧੰਨ।
ਕਿਹੜਾ ਪਿੰਡ ਆ ਤੁਹਾਡਾ?
ਲਿਆਤਾ ਤਿਲਕਨ ਪੂਰਾ।
ਨੰਬਰ ਤਾਂ ਦੇ ਦਿਓ ਤੁਹਾਡਾ।
ਓਏ ਓਏ ਹਾਂ, ਆਹੋ ਫੇਰ
ਨਾ ਤੂੰ ਐ ਬੋਲਦਾ ਕਿਵੇਂ ਰੁੜ ਜਾਣਿਆ?
ਗੁੱਸਾ ਕਿਉਂ ਕਰਦੇ ਬੀਬਾ?
ਤੈਨੂੰ ਉਂਗਲੀ ਕੀ ਫੜਾ ਦਿੱਤੀ, ਤੂੰ ਘੁੱਟ ਫੜਨ ਤੱਕ ਜਾਣਾ ਹੈ।
ਹਾਂ ਹਾਂ, ਤੂੰ ਤਾਂ ਜੱਫਾ ਲਾਉਣ ਤੱਕ ਜਾਣਾਗਾ।
ਹਾਂ, ਚੱਲ ਚੱਲ,
ਆਹੋ ਫੇਰ
ਉਹ ਮਜ਼ਾਕ
ਆਪਦੀ ਔਕਾਤ ਚ ਰਹਿ, ਤੈਨੂੰ ਦੱਸਦੀ ਗੱਲ ਮੈਂ।
ਹਾਂ ਹਾਂ, ਅਸੀਂ ਗੱਡੀਆਂ ਦੀਆਂ ਮਾਲਕਣਾ।
ਮਜ਼ਾਕ ਕਰਦਾ ਸੀ, ਮਜ਼ਾਕ ਕਰਦਾ।
ਹਾਂ, ਆਹੋ ਵੀਰ।
ਫਿਰ ਜਾ ਛੱਡ ਗਈ। ਵਿਆਹ ਹੋ ਗਿਆ ਵਿਆਹ ਹੋ ਗਿਆ।
ਨਾ ਤੂੰ ਇੰਨੀ ਸਹੇਲੀਆਂ ਸਾਹਮਣਾ ਕਿਵੇਂ ਲੈਣਾ ਸੀ ਇੰਨੀ ਹੋਰ।
ਹਾਂ
ਵੇ ਕੀ ਹੋ ਗਿਆ?
ਬੀਬਾ ਥੱਕ ਗਿਆ, ਗਰਮੀ ਬਾਹਲੀ ਆ।
ਵੇ ਹੁਣ ਤਾਂ ਸਿਆਲ ਆ।
ਮੀਂਹ ਦਾ ਪਈ ਜਾਂਦਾਗਾ।
ਹਾਂ,
ਬੀਬਾ ਬੱਸ ਸਟੈਂਡ ਦਾ ਦੇਖ ਲੈ ਕਿੱਡੀ ਦੂਰ ਆ।
ਵੇ ਬਹਾਨੇ ਜਿਹਣਾ ਬਣਾ।
ਉਹ ਬੱਸ ਬੱਸ ਬੀਬਾ ਗੱਲ ਸੁਣ, ਤੈਨੂੰ ਕਹਿਣਾ ਬੀਬਾ ਲੱਤ ਚੱਕ ਪਾਣੀ ਕੱਢਣਾ।
ਨਾ ਤੂੰ ਬੋਲਦਾ ਕਿਵੇਂ ਆ?
ਉਹ ਬੀਬਾ
ਜੇ ਤੈਨੂੰ ਫੱਸ ਕੇ ਬੁਲਾ ਲਿਆ ਤੇ ਰੁੜ ਜਾਣਿਆ।
ਉਹ ਵੀ ਮੇਰੀ ਗੱਲ ਤਾਂ ਸੁਣ ਲਓ।
ਤੂੰ ਬੋਲ
ਉਹ ਮੇਰੀ ਗੱਲ ਤਾਂ ਸੁਣ ਲਓ।
ਰੁੜ ਜਾਣਾ ਬੋਲਦਾ ਕਿਵੇਂ ਹੈਂ?
ਕੀ ਹੋ ਗਿਆ? ਕੀ ਹੋ ਗਿਆ?
ਵੇ ਸਾਨੂੰ ਸੇੜਦਾ ਗਾ ਇਹ।
ਰੁੜ ਜਾਣਾ, ਰੁੜ ਜਾਣਾ, ਬੋਲਦਾ ਕਿਵੇਂ ਤੂੰ, ਹੈਂ? ਰੁੜ ਜਾਣਾ, ਹੈਂ?
ਮੇਰੀ ਗੱਲ ਸੁਣ ਲਓ ਬਈ।
ਹਾਂ ਸੁਣਾ, ਗੱਲ
ਬੋਲਦਾ ਕਿਵੇਂ ਆ?
ਉਹ ਬਾਈ ਮੇਰੀ ਗੱਲ ਸੁਣ ਲਓ।
ਗੱਲ ਗੱਲ ਸੁਣ, ਖੜਦਾ ਗੱਲ ਸੁਣ। ਹਾਂ ਸੁਣਾ, ਕੀ ਗੱਲ ਆ?
ਬੋਲਦਾ ਕਿਵੇਂ? ਸੁਣਾ, ਗੱਲ ਸੁਣਾ।
ਗੱਲ ਸੁਣਾ, ਗੱਲ ਸੁਣਾ।
ਉਹ ਬਾਈ ਯਾਰ, ਉਹ ਮੈਨੂੰ ਲੱਗੀ ਸੀ ਤੇਹ ਵਾਲੀ ਯਾਰ।
ਹਾਂ ਅੱਛਾ ਹਾਂ
ਹਾਂ, ਮੈਂ ਰਕਸ਼ਾ ਚਲਾਉਣ ਵਾਲਾ। ਉਹ ਮੈਂ ਇਹਨੂੰ ਕਿਹਾ ਸੀ ਵੀ ਲੱਤ ਚੱਕ ਪਾਣੀ ਕੱਢਣਾ। ਉਹ ਟੈਂਕੀ ਥੱਲੇ ਮੇਰਾ ਪਾਣੀ ਪਿਆ ਬੋਤਲ ਬਈ ਯਾਰ, ਆਹ ਦੇਖ ਲਓ ਬਈ।
ਇਹ ਪੁੱਠਾ ਬੋਲਦਾ ਦੀਦੀ।
ਨਹੀਂ
ਗਲਤ ਬੋਲਦਾ ਹੁਣ
ਕਿਆ ਬੋਲਦਾ ਸੀ ਜੀ?
ਨਹੀਂ ਬਾਈ, ਨਹੀਂ ਬਾਈ, ਨਹੀਂ ਬਾਈ, ਆਹ ਦੇਖ ਲਓ ਬਾਈ।
ਐਂ ਗਲਤ ਫਹਿਮੀ ਕਰ।
ਉਹ ਬਾਈ ਮੈਂ ਪਾਣੀ ਕੱਢਣਾ ਸੀ, ਮੈਂ ਪਾਣੀ ਪੀਣਾ ਸੀ।
ਅੱਛਾ, ਫੇਰ ਤਾਂ ਚੋਰ ਦੇ ਭੁਲੇਖੇ
ਹਾਂ ਬਾਈ।
ਗਲਤ ਫਹਿਮੀ ਜੀ ਹੋ ਗਈ ਯਾਰ।
ਸਾਧ ਹੀ ਕੁੱਟਿਆ ਗਿਆ।
ਬਾਈ ਗਲਤ ਕੁੱਟਿਆ ਯਾਰ, ਤੂੰ ਤਾਂ ਬਾਹਲਾ ਕੁੱਟਿਆ ਯਾਰ ਬਾਈ ਮੈਂ।
ਭਾਈ ਇਹ ਸਾਨੂੰ ਭਾਈ ਯਾਰ ਸੌਰੀ ਯਾਰ ਭਾਈ, ਪਤਾ ਨਹੀਂ ਸੀ ਯਾਰ ਸਾਨੂੰ ਯਾਰ।
ਚੱਲ
ਭਾਈ ਮੈਂ ਤਾਂ
ਓ ਯਾਰ,
ਕੋਈ ਨਾ, ਕੋਈ ਨਾ, ਚੱਲ ਕੋਈ ਨਾ ਭਾਈ, ਤੁਸੀਂ ਵੀ ਮਾੜਾ ਠੰਡੇ ਰਿਹਾ ਕਰੋ, ਗੱਲ ਸਮਝ ਲਿਆ ਕਰੋ।
ਇਹਦੇ ਗੁੱਸੇ 'ਚ ਨਿਕਲ ਗਿਆ। ਬੜਾ ਦੇਖ ਕੇ ਲਿਆ ਕਰੋ ਭਾਈ, ਉਹੀ ਬੰਦਾ ਟਕਾ ਸੀ।
ਸਾਨੂੰ ਪੁੱਠਾ ਬੋਲਿਆ ਜੀ, ਸਾਨੂੰ ਐ ਲੱਗਿਆ ਵੀ ਪੁੱਠਾ ਬੋਲਦਾਗਾ।
ਚੱਲ ਕਈ ਵੀ ਪੰਜਾਬੀ ਦੇ ਦੋ ਮਤਲਬ ਨਿਕਲਦੇ ਨੇ, ਪੰਜਾਬੀ ਦੇ ਵੀ ਦੋ ਮਤਲਬ ਨਿਕਲਦੇ ਆ ਕਿ ਨਾ?
ਤਾਂ ਉਹ ਹੋ ਗਏ। ਹਾਂ ਹਾਂ ਹਾਂ।
ਤੂੰ ਸੜਕ ਨਾ ਕੋਈ ਯਾਰ।
ਹਾਂ, ਚਲ ਆਪਾਂ ਤਾਂ ਹੁਣ।
ਚੱਲ ਯਾਰ, ਆਇਆ ਯਾਰ।
ਚੱਲ ਵੇ ਚੱਲ
ਹੁਣ ਤੁਸੀਂ ਬਾਗ ਜਾਓਗੇ ਕਿ ਛੱਡ ਕੇ ਆਵਾਂ?
ਛੱਡ ਗਿਆ, ਤੈਨੂੰ ਪੈਸੇ ਦੇਣੇ ਨੇ।
ਬੇ, ਛੱਡ ਕੇ ਆ। ਹਾਂ, ਪੈਸੇ ਦੇਣੇ ਆ ਤਾਂ ਮੂੰਹ ਚੌੜਾ ਕਰਕੇ ਮੰਗ ਲਏ 60 ਰੁਪਏ।
ਆਏ ਹਾਏ, ਆਏ ਥੋੜਾ ਕੁੱਟਦੇ ਹੁੰਦੇ ਨੇ। ਮੈਂ ਤਾਂ ਪਾਣੀ ਨੂੰ ਕਿਹਾ ਸੀ ਵੀ ਭਾਈ,
ਤੂੰ ਬੋਲਿਆ ਹੋਰ ਹਿਸਾਬ ਨਾਲ ਤੀ, ਮੈਨੂੰ ਪਤਾ ਕੰਜਰਾ, ਪਤਾ ਮੈਨੂੰ,
ਭਾਈ ਮੈਂ ਤਾਂ ਪਾਣੀ ਦੀ ਬੋਤਲ ਕੱਢਣੀ ਸੀ।
ਪਤਾ ਮੈਨੂੰ। ਚੱਲ ਚੱਲ ਚੱਲ।
ਬੇ ਹੁਣ ਤਾਂ ਮੀਂਹ ਰੁਕ ਗਿਆ, ਆ ਲਾਵੇ, ਆ ਲਾਵੇ ਆਹ।
ਲਾ ਵੀ
ਹੋਰ ਉਧਰੋਂ ਜਲੂਸ ਕੱਢਿਆ ਗਿਆ ਸਾਡਾ, ਜਲੂਸ ਕਢਾਤਾ ਸਾਰੇ ਬਾਜ਼ਾਰ 'ਚ।
ਹਾਂ, ਸਾਰਾ ਬਾਜ਼ਾਰ ਦੇਖਦਾ ਸੀ ਵੀ ਕੀ ਹੋ ਗਿਆ।
ਭੰਨਣ ਗੋਗੜਾ। ਹਾਂ, ਸਾਰਾ ਬਾਜ਼ਾਰ ਦੇਖਦਾ ਸੀ ਕੀ ਹੋ ਗਿਆ।
ਤੂੰ ਕਿਉਂ ਪੁੱਠਾ ਬੋਲਦਾ ਹੈ?
ਹਾਂ।
ਹੌਲੀ ਕਰ, ਹੌਲੀ।
ਕੀ ਹੋ ਗਿਆ?
ਆ ਦੁੱਧ ਡੁੱਲੀ ਜਾਂਦਾ।
ਕਿਉਂ ਬਰਾਣੀ ਪਾ ਕੇ ਆਈ?
ਬੋਲਦਾ ਕਿਵੇਂ ਰੁੜ ਜਾਣਾ ਤੂੰ, ਪੁੱਠਾ ਬੋਲਦਾ ਹੈ।
ਖੜ ਜਾ ਬੇ, ਖੜ ਜਾ। ਹੈਂ?
ਬੀਬਾ ਬੀਬਾ ਮਰ ਬੀਬਾ ਬੀਬਾ ਬੀਬਾ
ਹੈ ਰੁੜ ਜਾਣਾ ਤੂੰ, ਬੋਲਦਾ ਕਿਵੇਂ ਹੈ?
ਹੈਂ?
ਹੈ ਹੈ ਰੁੜ ਜਾਣਾ, ਰੁੜ ਜਾਣਾ, ਬੋਲਦਾ
ਬੀਬਾ ਬੀਬਾ।
ਖੜ ਜਾ।
ਹੈ ਹੈ।